ਕਿ ਭਗਵਾਨ ਵਾਲਮੀਕ ਜੀ ਦੇ ਚਰਨ ਪਰਸ਼ਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਮੈਂ ਹਮੇਸ਼ਾ, ਮੇਰੇ ਲਈ ਜੋ ਯਾਦਗਾਰ ਪਲ ਨੇ, ਦਾਸ ਹਮੇਸ਼ਾ ਇਹ ਗੱਲ ਕਹਿੰਦਾ ਹੈ ਕਿ ਸਭ ਤੋਂ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਉਸ ਕੈਬਨਿਟ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਹਿੱਸੇ ਸਾਂ, ਜਿਸ ਕੈਬਨਿਟ ਨੇ, ਜਿਸ ਮੁੱਖ ਮੰਤਰੀ ਸਾਹਿਬ ਨੇ ਇਸ ਭਗਵਾਨ ਵਾਲਮੀਕ ਜੀ ਦੇ ਤੀਰਥ ਦੀ ਸੇਵਾ ਕਰਨ ਦਾ ਜਿਨ੍ਹਾਂ ਨੂੰ ਮੌਕਾ ਮਿਲਿਆ। 1947, ਵੈਸੇ ਤਾਂ ਹਿਸਟਰੀ ਬਹੁਤ ਪੁਰਾਣੀ ਹੈ, ਬਹੁਤ ਲੰਮੀ ਹੈ, ਮਗਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਕਿੰਨੇ ਮੁੱਖ ਮੰਤਰੀ ਆਏ, ਕਿਸੇ ਦਾ ਧਿਆਨ ਨਹੀਂ ਪਿਆ ਧਾਰਮਿਕ ਥਾਵਾਂ ਦੀ ਸੇਵਾ ਕਰਨ ਦਾ। ਸੋ ਸਾਡੇ ਵੱਡੇ ਭਾਗ ਕਿ ਸਾਡੇ ਦੂਰਅੰਦੇਸ਼ੀ ਮੁੱਖ ਮੰਤਰੀ ਸਾਹਿਬ ਸਨ ਜਿਨ੍ਹਾਂ ਨੇ ਸੇਵਾ ਕੀਤੀ ਵੀ ਔਰ ਇਸ ਕਿਸਮ ਦੀ ਸੇਵਾ ਕੀਤੀ ਕਿ ਅੱਜ ਉਹਦੇ ਤੋਂ ਸੇਧ ਲੈ ਕੇ ਬਾਕੀ ਧਾਰਮਿਕ ਥਾਵਾਂ ਦੀਆਂ ਸੇਵਾਵਾਂ ਵੱਖ-ਵੱਖ ਸੂਬਿਆਂ 'ਚ ਹੋ ਰਹੀਆਂ ਨੇ। ਚਾਹੇ ਵਾਰਾਣਸੀ 'ਚ ਤਿਆਰੀਆਂ ਹੋਈਆਂ, ਅਯੋਧਿਆ 'ਚ ਹੋਈਆਂ, ਕਿਤੇ। ਮੇਰੀ ਬੜੀ ਖੁਸ਼ਕਿਸਮਤੀ ਹੈ ਜੀ ਕਿ ਭਗਵਾਨ ਵਾਲਮੀਕ ਜੀ ਦੇ ਚਰਨ ਪਰਸ਼ਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਮੈਂ ਹਮੇਸ਼ਾ, ਮੇਰੇ ਲਈ ਜੋ ਯਾਦਗਾਰ ਪਲ ਨੇ, ਦਾਸ ਹਮੇਸ਼ਾ ਇਹ ਗੱਲ ਕਹਿੰਦਾ ਹੈ ਕਿ ਸਭ ਤੋਂ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਉਸ ਕੈਬਨਿਟ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਹਿੱਸੇ ਸਾਂ, ਜਿਸ ਕੈਬਨਿਟ ਨੇ, ਜਿਸ ਮੁੱਖ ਮੰਤਰੀ ਸਾਹਿਬ ਨੇ ਇਸ ਭਗਵਾਨ ਵਾਲਮੀਕ ਜੀ ਦੇ ਤੀਰਥ ਦੀ ਸੇਵਾ ਕਰਨ ਦਾ ਜਿਨ੍ਹਾਂ ਨੂੰ ਮੌਕਾ ਮਿਲਿਆ। 1947, ਵੈਸੇ ਤਾਂ ਹਿਸਟਰੀ ਬਹੁਤ ਪੁਰਾਣੀ ਹੈ, ਬਹੁਤ ਲੰਮੀ ਹੈ, ਮਗਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਕਿੰਨੇ ਮੁੱਖ ਮੰਤਰੀ ਆਏ, ਕਿਸੇ ਦਾ ਧਿਆਨ ਨਹੀਂ ਪਿਆ ਧਾਰਮਿਕ ਥਾਵਾਂ ਦੀ ਸੇਵਾ ਕਰਨ ਦਾ। ਸੋ ਸਾਡੇ ਵੱਡੇ ਭਾਗ ਕਿ ਸਾਡੇ ਦੂਰਅੰਦੇਸ਼ੀ ਮੁੱਖ ਮੰਤਰੀ ਸਾਹਿਬ ਸਨ ਜਿਨ੍ਹਾਂ ਨੇ ਸੇਵਾ ਕੀਤੀ ਵੀ ਔਰ ਇਸ ਕਿਸਮ ਦੀ ਸੇਵਾ ਕੀਤੀ ਕਿ ਅੱਜ ਉਹਦੇ ਤੋਂ ਸੇਧ ਲੈ ਕੇ ਬਾਕੀ ਧਾਰਮਿਕ ਥਾਵਾਂ ਦੀਆਂ ਸੇਵਾਵਾਂ ਵੱਖ-ਵੱਖ ਸੂਬਿਆਂ 'ਚ ਹੋ ਰਹੀਆਂ ਨੇ। ਚਾਹੇ ਵਾਰਾਣਸੀ 'ਚ ਤਿਆਰੀਆਂ ਹੋਈਆਂ, ਅਯੋਧਿਆ 'ਚ ਹੋਈਆਂ, ਕਿਤੇ ਨਾ ਕਿਤੇ ਉਹ ਟੀਮਾਂ ਆ ਕੇ ਵਿਜ਼ਿਟ ਕਰਕੇ ਗਈਆਂ ਨੇ। ਜੋ ਹੈਰੀਟੇਜ ਵਾਕ, ਵਿਰਾਸਤੀ ਮਾਰਗ ਉੱਥੇ ਬਣਿਆ ਦਰਬਾਰ ਸਾਹਿਬ ਜਾਣ ਲਈ, ਜਾਂ ਇਹ ਆਹ ਜਗ੍ਹਾ ਤਿਆਰ ਹੋਈ ਆ ਭਗਵਾਨ ਵਾਲਮੀਕ ਜੀ ਦੀ, ਚਾਹੇ ਉਹ ਜਿਹੜਾ ਉਹ ਸਾਡਾ ਅਨੰਦਪੁਰ ਸਾਹਿਬ ਤੇ ਮੋਸ਼ੇ ਸਾਹਿਬ ਤੋਂ ਜਿਹੜਾ ਤਿਆਰ ਕਰਾਇਆ ਸੀਗਾ ਖਾਲਸੇ ਦਾ ਉਹ ਐਡਾ ਵੱਡਾ ਯਾਦਗਾਰ। ਸੋ ਇਹ ਸਾਰੀਆਂ ਚੀਜ਼ਾਂ ਵਾਸਤੇ ਖੁਸ਼ਕਿਸਮਤੀ ਹੈ ਕਿ ਸਾਨੂੰ ਮੌਕਾ ਮਿਲਿਆ ਉਹ ਸੇਵਾ ਕਰਨ ਦਾ। ਔਰ ਮੈਂ ਜਦ ਇੱਥੇ ਅੱਜ ਆਇਆ, ਮੈਨੂੰ ਬੜਾ ਅਫਸੋਸ ਵੀ ਹੁੰਦਾ ਹੈ, ਦੁੱਖ ਵੀ ਹੁੰਦਾ ਕਿ ਜੋ ਫਰਜ਼ ਬਣਦਾ ਸਰਕਾਰਾਂ ਦਾ, ਮਿਨੀਮਮ ਨਿੱਕਾ ਜਿਹਾ ਬੇਸਿਕ ਮੇਨਟੇਨੈਂਸ, ਚਾਹੇ ਉਹ ਵਿਰਾਸਤੀ ਮਾਰਗ ਹੈ, ਚਾਹੇ ਇਹ ਭਗਵਾਨ ਵਾਲਮੀਕ ਜੀ ਦਾ ਥਾਂ ਜਾਂ ਹੋਰ ਕੋਈ ਵੀ ਹੈ, ਜੋ ਯਾਦਗਾਰਾਂ ਬਣੀਆਂ ਨੇ, ਬੜੀਆਂ ਫੋਟੋਆਂ ਵੀ ਲੱਗੀਆਂ ਨੇ, ਚਾਹੇ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ। ਅੱਜ ਹਾਲਾਤ ਕੀ ਬਣੇ ਹੋਏ?
ਇਹ ਔਰ ਵਿਰਾਸਤੇ ਖਾਲਸਾ ਦੇ ਹਾਲਾਤ ਕੀ ਬਣੇ ਆ, ਮਗਰ ਸਰਕਾਰ ਕੋਈ ਜ਼ਿੰਮੇਵਾਰੀ ਨਿਭਾਈ ਨਹੀਂ ਪਾ ਰਹੀ। 5 ਲੱਖ ਕਰੋੜ ਦੇ ਕਰਜ਼ਈ ਜ਼ਰੂਰ ਕਰਤਾ ਹੈ, ਮਗਰ ਬੇਸਿਕ ਚੀਜ਼ਾਂ ਜੋ ਲੋਕਾਂ ਦੀ ਭਾਵਨਾ ਜਿੱਥੇ ਜੁੜੀ ਹੈ ਜਾਂ ਲੋਕਾਂ ਦੀਆਂ ਸੁੱਖ ਸਹੂਲਤਾਂ, ਸੇਵਾਵਾਂ, ਉਹਦੇ 'ਚ ਸਰਕਾਰ ਫੇਲ ਹੋ ਰਹੀ ਹੈ। ਔਰ ਮੈਨੂੰ ਅੱਜ ਦੱਸਿਆ ਗਿਆ ਹੈ ਕਿ ਇਸ ਬੋਰਡ ਦੇ ਚੇਅਰਮੈਨ ਹਮੇਸ਼ਾ ਮੁੱਖ ਮੰਤਰੀ ਸਾਹਿਬ ਆਪ ਰਹੇ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਮੁੱਖ ਮੰਤਰੀ ਕੋਲ ਸਾਰੇ ਖਜ਼ਾਨਾ ਉਹਨੇ ਚਲਾਉਣਾ ਪੰਜਾਬ ਦਾ। ਉਹ ਜ਼ਿੰਮੇਵਾਰੀ ਛੱਡ ਕੇ ਭੱਜ ਗਏ ਭਗਵੰਤ ਮਾਨ ਹੋਰੀਂ ਕਿ ਮੈਂ ਇਹ ਜ਼ਿੰਮੇਵਾਰੀ ਚੁੱਕਣੀ। ਉਹ ਭੱਜੇ ਕਿਉਂ? ਕਿਉਂਕਿ ਸੇਵਾ ਨਹੀਂ ਕਰਨਾ ਚਾਹੁੰਦੇ, ਪੈਸੇ ਨਹੀਂ ਦੇਣਾ ਚਾਹੁੰਦੇ। ਸੋ ਸਭ ਤੋਂ ਤਰੀਕਾ ਚੰਗਾ ਪਤਲੀ ਗਲੀ ਚੋਂ ਨਿਕਲਦਾ ਕਿ ਆਪ ਸੇਵਾ ਹੀ ਛੱਡ ਦਿਓ। ਨਹੀਂ ਤਾਂ ਇਹ ਤਾਂ ਮੈਂ ਸਮਝਦਾ ਭਗਵਾਨ ਵਾਲਮੀਕ ਜੀ ਦਾ ਵੀ ਇੱਕ ਤਰੀਕੇ ਦਾ ਨਿਰਾਦਰ ਕਰਨ ਵਾਲੀ ਗੱਲ ਹੈ ਕਿ ਭਾਈ ਤੁਹਾਡੇ ਤਾਂ ਚੰਗੇ ਭਾਗ ਸੀ, ਤੁਹਾਨੂੰ ਇਹ ਸੇਵਾ ਮਿਲੀ ਸੀ, ਭੱਜੇ ਕਿਉਂ ਇਹਦੇ ਤੋਂ? ਅਫਸੋਸ ਦੀ ਗੱਲ ਹੈ ਕਿ ਇਹ ਕੁਝ ਹੋ ਰਿਹਾ, ਸਰਕਾਰ ਦੀ ਮਨਸ਼ਾ ਸਾਫ਼ ਹੋ ਰਹੀ ਹੈ ਕਿ ਹਾਲ ਤੁਹਾਡੇ ਸਾਹਮਣੇ, ਮੈਨੂੰ ਲੱਗਦਾ ਬਦ ਤੋਂ ਬੱਤਰ ਵਾਲੀ ਕਹਾਣੀ ਹੋਣ ਦੀ ਜਾ ਰਹੀ ਹੈ। ਪਹਿਲਾਂ ਵਾਲੇ ਕਹਿੰਦੇ ਸੀ ਪੈਚ ਵਰਕ ਲਾਵਾਂਗੇ, ਹੁਣ ਤਾਂ ਪੱਚ ਲੱਗਣ ਤੋਂ ਵੀ ਗਏ। ਮਤਲਬ ਹਾਲ ਤਾਂ ਨਾ ਲਾਅ ਐਂਡ ਆਰਡਰ ਸਹੀ, ਨਾ ਖਜ਼ਾਨੇ ਦੀ ਹਾਲਾਤ ਸਹੀ, ਉਹ ICU 'ਚ ਲੱਗ ਗਿਆ ਖਜ਼ਾਨਾ ਪੰਜਾਬ ਦਾ। ਲਾਅ ਐਂਡ ਆਰਡਰ 'ਚ ਉਹ ਵੀ ICU 'ਚ ਲੱਗਿਆ ਹੋਇਆ। ਪੰਜਾਬ ਦੀ ਇੰਡਸਟਰੀ ਪੰਜਾਬ ਛੱਡ ਛੱਡ ਭੱਜ ਰਹੀ ਹੈ। ਹੁਣ ਇਹ ਕਹਿੰਦੇ ਜੀ ਅਸੀਂ ਇਨਵੈਸਟ ਸਮਿਟ ਕਰ ਰਹੇ ਹਾਂ, ਅਫਸਰ ਤੁਸੀਂ ਸਸਪੈਂਡ ਕਰਦੇ। ਅਫਸਰ ਵਿਚਾਰੇ ਕੀ ਕਰਨ ਜਦੋਂ ਜਿਹਨੇ ਕੰਮ ਚਲਾਉਣਾ ਉਹਦੀ ਮਨਸ਼ਾ ਹੀ ਸਾਫ਼ ਨਹੀਂ। ਇਨਵੈਸਟ ਕਰਨਾ ਕਿਹਨੇ ਜੇ ਤੁਹਾਡੇ ਕੋਲ ਬੇਸਿਕ ਲਾਅ ਐਂਡ ਆਰਡਰ ਨਹੀਂ ਹੈ, ਇਨਫਰਾਸਟ੍ਰਕਚਰ ਤੁਹਾਡਾ ਕੋਲੈਪਸ ਹੋ ਰਿਹਾ, ਕਿਉਂ ਆਉਣ ਪੰਜਾਬ 'ਚ ਲੋਕ? ਮਤਲਬ you will have to answer these questions. ਤੁਸੀਂ ਸਭ ਤੋਂ ਪਹਿਲਾਂ ਇਹਨਾਂ ਦਾ ਟੂਰ ਸੀ ਭਗਵੰਤ ਮਾਨ ਜੀ ਦਾ ਜਰਮਨੀ ਦਾ, BMW ਦਾ ਇੱਕ ਪਲਾਂਟ ਦਾ ਜ਼ਿਕਰ ਕੀਤਾ ਸੀ, ਆਇਆ ਜੀ ਅੱਜ ਤੱਕ? ਉਹੀ ਪੋਲ ਖੋਲਦਾ। ਕਿਹੜਾ ਪਲਾਂਟ ਲੱਗਿਆ 5 ਸਾਲਾਂ 'ਚ? ਕੋਈ ਵੱਡੇ ਪਲਾਂਟ ਦਾ ਉਦਘਾਟਨ ਕਰਦਿਆਂ ਜਾਂ ਨੀਂਹ ਪੱਥਰ ਰੱਖਦਿਆਂ ਮੌਜੂਦਾ ਸਰਕਾਰ ਨੂੰ ਤੁਸੀਂ ਵੇਖਿਆ? It clearly shows ਕਿ ਜ਼ੀਰੋ ਇਨਵੈਸਟਮੈਂਟ ਹੈ। ਸੋ PR exercise ਬੰਦ ਕਰਨ, ਜਿਵੇਂ ਉਹ PR exercise ਪ੍ਰਹਾਰ 1, ਪ੍ਰਹਾਰ 2 ਤੇ ਕਤਲ ਤਾਂ ਮੁੱਕ, ਜਦੋਂ ਉੱਥੋਂ DGP press conference ਕਰ ਰਹੇ ਹਨ, ਥੱਲੇ ਕਤਲ ਹੋਣ ਡਿਆ ਹੁੰਦਾ, SSP ਦੇ ਦਫ਼ਤਰ ਦੇ ਬਾਹਰ ਕਤਲ ਹੋਣ ਡਿਆ ਹੁੰਦਾ, ਅੰਦਰ SSP ਬੈਠੇ। ਔਰ ਹਾਈ ਕੋਰਟ ਨੂੰ ਜੇ ਲਾਅ ਐਂਡ ਆਰਡਰ ਦੀਆਂ ਮੀਟਿੰਗਾਂ ਆਨਰੇਬਲ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਲੈਣੀਆਂ ਪੈ ਰਹੀਆਂ ਨੇ, ਕਲੀਅਰਲੀ ਉਹਦਾ ਸੰਕੇਤ ਇਹ ਹੈ ਕਿ ਚੀਫ ਮਿਨਿਸਟਰ, ਹੋਮ ਮਿਨਿਸਟਰ ਔਰ DGP ਆਪ ਦੇ ਕੰਮ 'ਚ ਫੇਲ ਹੋ ਗਏ। ਹਾਂ, ਕੋਈ ਪੱਤਰਕਾਰ ਵੈਸੇ ਤੁਹਾਡੇ 'ਚ ਵੀ ਕੋਈ ਰਹਿ ਨਹੀਂ ਗਏ ਦਿਲ ਵਾਲੇ, ਮਤਲਬ ਤੁਹਾਡੀਆਂ ਵੀ ਲੱਤਾਂ ਕੰਬ ਉੱਠ ਗਈਆਂ, ਇੱਕ ਅੱਧੇ ਤੇ ਪਰਚਾ ਹੁੰਦਾ, ਬਾਕੀ ਸਾਰੇ ਛੁਰ ਹੋ ਜਾਂਦੇ। ਬਹੁਤ ਘੱਟ ਪੱਤਰਕਾਰ ਰਹਿ ਗਏ, ਕਿਉਂਕਿ ਚੌਥਾ ਥੰਮ ਹੈ ਜੀ ਲੋਕਤੰਤਰ ਦਾ, ਔਰ ਜਿਹੜੇ ਖਬਰ ਲਾਉਂਦੇ ਆ ਉਹ ਫਿਰ ਪਰਚਾ ਕਰਾਉਂਦੇ ਆ, ਹਾਈ ਕੋਰਟ ਜਾਂਦੇ ਆ ਜਾਂ ਉੱਥੋਂ ਆਪ ਦਾ ਸਟੇ ਲੈ ਕੇ ਆਉਂਦੇ, ਨਹੀਂ ਤਾਂ ਮੇਰੇ ਵਾਂਗੂ ਅੰਦਰ ਜਾਂਦੇ। ਸੋ ਜਿਹੜਾ ਕੋਈ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਮਗਰ ਕੋਈ ਜਿਉਂਦੇ ਦਿਲ ਵਾਲੇ ਹਲੇ ਵੀ ਨੇ, ਸ਼ੇਰ ਦਿਲ ਵਾਲੇ ਹਲੇ ਵੀ ਨੇ, ਜਿਹੜੇ ਗੱਲ ਬੇਬਾਕੀ ਨਾਲ।
ਕੱਲ੍ਹ ਦੀਆਂ ਖਬਰਾਂ ਬਹੁਤ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਵੱਲੋਂ ਅਸਲਾ ਲਾਇਸੈਂਸ ਬਣਾਉਣ ਦੇ ਉੱਤੇ ਬੜੀਆਂ ਸ਼ਰਤਾਂ ਸਖਤ ਕਰ ਦਿੱਤੀਆਂ ਗਈਆਂ ਨੇ। ਉਹ ਸ਼ਰਤਾਂ ਕੀ ਸਖਤ ਕੀਤੀਆਂ ਨੇ ਕਿ ਜਿੱਥੇ ਪਹਿਲਾਂ SHO ਜਾਂ SSP ਆਮ ਨਾਗਰਿਕ ਦੀ ਰਿਪੋਰਟ ਕਰਕੇ ਭੇਜਦਾ ਸੀ, ਅਸਲਾ ਲਾਇਸੈਂਸ ਦੀ ਸਿਫਾਰਿਸ਼ ਕਰਦਾ ਸੀ, ਉੱਥੇ ਨਾਲ ਨਾਲ ਹੁਣ ਇੰਟੈਲੀਜੈਂਸੀ ਵਿੰਗ ਜਿਹੜਾ ਹੈ ਉਹ ਵੀ ਆਪਣਾ ਉੱਥੇ ਕੋਈ ਨਾ ਕੋਈ ਤਰਕ ਦੇਵੇਗਾ, ਆਪਣੀ ਜਿਹੜੀ ਗੱਲ ਰੱਖੇਗਾ ਤੇ ਫੇਰ ਲਾਇਸੈਂਸ ਜਿਹੜਾ ਉਹਦਾ ਬਣੇਗਾ ਕਿ ਇਸ ਇਨਸਾਨ ਨੂੰ ਕਿੱਥੋਂ ਤੇ ਕਿਵੇਂ ਖਤਰਾ ਹੈ। ਹੁਣ ਜੇ ਪੰਜਾਬ ਦੇ ਹਾਲਾਤਾਂ ਨੂੰ ਵੇਖਿਆ ਜਾਵੇ ਤੇ ਇਸ ਵੇਲੇ ਸਾਰੇ ਪੰਜਾਬੀ ਇਹ ਜਾਣਦੇ ਨੇ ਕਿ ਪੰਜਾਬ ਦੇ ਹਾਲਾਤ ਕੀ ਨੇ, ਕਿਹੜੇ ਨਾਗਰਿਕ ਨੂੰ ਕਿਵੇਂ ਖਤਰਾ ਨਹੀਂ, ਕੋਈ ਪਤਾ ਹੀ ਨਹੀਂ ਕਿਸੇ ਨੂੰ ਕਿਹੜੇ ਵੇਲੇ ਕਿਸੇ ਨੇ ਲੁੱਟਣ ਪੈ ਜਾਣਾ, ਕਿਹੜੇ ਵੇਲੇ ਕਿਸੇ ਨੇ ਚੋਰੀ ਕਰਨ ਆ ਜਾਣਾ, ਕਿਹੜੇ ਵੇਲੇ ਕਿਸੇ ਨੂੰ ਰਾਹ ਜਾਂਦਿਆਂ ਨੂੰ ਕਿਸੇ ਨੇ ਘੇਰ ਕੇ ਮਾਰ ਦੇਣਾ। ਵਪਾਰੀ, ਦੁਕਾਨਦਾਰ, ਕਲਾਕਾਰ, ਲੀਡਰ ਤੱਕ ਜਿਹੜੇ ਸਾਰੇ ਡਰੇ ਹੋਏ ਆ, ਸਹਿਮੇ ਹੋਏ ਨੇ। ਇੱਥੇ ਲੀਡਰਾਂ ਦੀ ਸੁਰੱਖਿਆ ਤਾਂ ਅਸੀਂ ਦੇ ਦਿੱਤੀ, ਪਰ ਆਮ ਲੋਕਾਂ ਨੂੰ ਸੁਰੱਖਿਆ ਕੌਣ ਦੇਵੇਗਾ? ਅਸੀਂ ਆਮ ਲੋਕਾਂ ਨੂੰ ਵੀ ਨਿਹੱਥੇ ਕਰਨ ਜਾ ਰਹੇ ਹਾਂ ਕਿ ਉਹ ਜਿਹੜੇ ਲੋਕ ਨੇ ਉਹ ਆਪ ਦੀ ਸਵੈ ਰੱਖਿਆ ਵੀ ਨਾ ਕਰ ਸਕਣ। ਬੜਾ ਹੈਰਾਨਗੀ ਮਹਿਸੂਸ ਹੁੰਦੀ, ਕਹਿੰਦੇ ਇੰਟੈਲੀਜੈਂਸੀ ਵਿੰਗ ਜਿਹੜਾ ਹੈ, ਖੂਫੀਆ ਵਿਭਾਗ ਜਿਹੜਾ ਹੈ, ਉਹ ਆਪਦੀ ਰਿਪੋਰਟ ਦੇਵੇਗਾ ਕਿ ਇਹਨੂੰ ਕਿਹਦੇ ਤੋਂ ਖਤਰਾ ਤੇ ਫੇਰ ਜਾ ਕੇ ਉਹਦਾ ਲਾਇਸੈਂਸ ਜਿਹੜਾ ਉਹ ਬਣੇਗਾ। ਉਹੀ ਇੰਟੈਲੀਜੈਂਸੀ ਵਿਭਾਗ ਹੈ ਪੰਜਾਬ ਦਾ, ਜਿਹਦੇ 2022 ਦੇ ਵਿੱਚ ਦਫ਼ਤਰ ਤੇ ਖੁਦ ਤੇ ਹਮਲਾ ਹੋ ਗਿਆ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਾ। ਇਹ ਉਹੀ ਇੰਟੈਲੀਜੈਂਸੀ ਹੈ ਪੰਜਾਬ ਦੀ। ਇੱਥੇ ਲੀਡਰਾਂ ਦੀਆਂ ਕੋਠੀਆਂ ਤੇ ਹਮਲੇ ਹੋ ਗਏ, ਇੱਥੇ ਪੁਲਿਸ ਥਾਣਿਆਂ ਤੇ ਹਮਲੇ ਹੋ ਗਏ, ਇੱਥੇ ਪੁਲਿਸ ਚੌਕੀਆਂ ਤੇ ਹਮਲੇ ਹੋ ਗਏ, ਇੱਥੇ ਦਿਨ ਦਿਹਾੜੇ ਕਲਾਕਾਰਾਂ ਨੂੰ ਮਾਰਿਆ ਜਾ ਰਿਹਾ, ਇੱਥੇ ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਇੱਥੇ ਦਿਨ ਦਿਹਾੜੇ ਦੁਕਾਨਦਾਰਾਂ ਨੂੰ ਮਾਰਿਆ ਜਾ ਰਿਹਾ, ਇੱਥੇ ਆਮ ਲੋਕਾਂ ਦਾ ਕਤਲ ਕੀਤਾ ਜਾ ਰਿਹਾ। ਤੇ ਕਤਲ ਕਰਨ ਵਾਸਤੇ ਹਥਿਆਰ ਜਾਂ ਕੋਈ ਹੋਰ ਜਿਹੜੀ ਸਮੱਗਰੀ ਕਿੱਥੋਂ ਵਰਤੀ ਜਾ ਰਹੀ, ਉਹ ਸਾਰੀ ਅਨਲੀਗਲ ਯਾਨੀ ਕਿ ਨਜਾਇਜ਼ ਹੈ, ਨਜਾਇਜ਼ ਹਥਿਆਰਾਂ ਨਾਲ ਮਾਰਿਆ ਜਾ ਰਿਹਾ। ਉਹ ਤਾਂ ਇੰਟੈਲੀਜੈਂਸੀ ਵਿਭਾਗ ਨੂੰ ਅਜੇ ਤੱਕ ਪਤਾ ਨਹੀਂ ਲੱਗਾ, ਤੇ ਇੱਕ ਆਮ ਇਨਸਾਨ ਦੀ ਰਿਪੋਰਟ ਕਿਵੇਂ ਜਾਰੀ ਕਰਨਗੇ ਕਿ ਇਹਨੂੰ ਕਿੱਥੋਂ ਖਤਰਾ ਹੈ? ਹੋ ਸਕਦਾ ਹੈ ਤੁਹਾਡੀ ਰਿਪੋਰਟ ਤੋਂ ਪਹਿਲਾਂ ਕੋਈ ਉਹਦੇ ਨਾਲ ਘਟਨਾ ਵਾਪਰ ਜੇ, ਜਿਹੜੇ ਹਾਲਾਤ ਨੇ ਇਸ ਵੇਲੇ ਪੰਜਾਬ ਦੇ, ਤੇ ਫਿਰ ਤੁਹਾਡੀਆਂ ਦਿੱਤੀਆਂ ਰਿਪੋਰਟਾਂ ਕੀ ਕਰਨਗੀਆਂ ਉੱਥੇ? ਗੱਲ ਤੇ ਇਹ ਚਾਹੀਦੀ ਸੀ ਕਿ ਪੰਜਾਬ ਸਰਹੱਦੀ ਸੂਬਾ ਹੈ, ਇਹਦੇ ਜਿਹੜੇ ਇਸ ਵੇਲੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਇੱਥੇ ਹਰ ਨਾਗਰਿਕ ਦੇ ਕੋਲ ਆਪਣਾ ਲਾਇਸੈਂਸੀ ਹਥਿਆਰ ਚਾਹੀਦਾ ਹੈ। ਮੈਨੂੰ ਯਾਦ ਹੈ 1984 ਦੇ ਵਿੱਚ ਜਦੋਂ ਯੂਪੀ ਵਰਗੇ ਥਾਵਾਂ ਤੇ ਕੁਝ ਹਮਲੇ ਕੀਤੇ ਸੀ ਭੀੜਾਂ ਨੇ ਸਿੱਖਾਂ ਦੇ ਘਰਾਂ ਦੇ ਉੱਤੇ, ਤੇ ਇੱਕ ਸਾਬਕਾ ਫੌਜੀ ਦੀ ਬੀਬੀ ਨੇ ਦੁਨਾਲੀ ਰਫਲ ਦੇ ਵਿੱਚੋਂ ਦੋ ਫਾਇਰ ਕੱਢੇ ਤੇ ਸਾਰੀ ਭੀੜ ਭੱਜ ਗਈ ਸੀ। ਇੰਨਾ ਡਰ ਹੁੰਦਾ ਹੈ ਅਸਲਾ ਲਾਇਸੈਂਸ ਦਾ ਤੇ ਅਸਲੇ ਦਾ। ਪਰ ਜਿਸ ਹਾਲਾਤ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਇਹਦਾ ਮਤਲਬ ਸਾਫ਼ ਹੈ ਕਿ ਪੰਜਾਬ ਦੇ ਲੋਕਾਂ ਨੂੰ ਨਿਹੱਥੇ ਕਰਨਾ ਚਾਹੁੰਦੀ ਹੈ, ਚੋਰਾਂ ਨੂੰ, ਡਕੈਤੀਆਂ ਨੂੰ, ਬਦਮਾਸ਼ਾਂ ਨੂੰ ਇਹ ਖੁੱਲ੍ਹ ਦੇਣੀ ਚਾਹੁੰਦੀ ਹੈ ਕਿ ਜਿਹਨੂੰ ਜਿਵੇਂ ਮਰਜ਼ੀ ਲੁੱਟ ਲਓ, ਮਾਰ ਲਓ, ਜੋ ਮਰਜ਼ੀ ਕਰ ਲਓ। ਅਸੀਂ ਇਹਨਾਂ ਨੂੰ ਨਿਹੱਥੇ ਕਰ ਦਿੱਤਾ।
ਇਹ ਬੜੀਆਂ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਛੋਟੇ ਛੋਟੇ ਕਥਨ ਤਾਂ ਅੱਗੇ ਵੀ ਤੇ ਆਮ ਲੋਕ ਜਿਹੜੇ ਹੈ, ਜਦੋਂ ਫਾਈਲ ਅਪਲਾਈ ਕਰਦੇ ਆ, ਉਹਦੇ ਸਾਰਾ ਕਥਨ ਦਿੱਤਾ ਹੁੰਦਾ ਕਿ ਮੈਂ ਕਾਰੋਬਾਰੀ ਬੰਦਾ, ਦਿਨ ਰਾਤ ਮੈਨੂੰ ਹਨੇਰੇ ਸਵੇਰੇ ਕਿਤੇ ਨਾ ਕਿਤੇ ਬਾਹਰ ਆਉਣਾ ਜਾਣਾ ਪੈਂਦਾ ਹੈ ਤੇ ਮੈਂ ਤਾਂ ਆਪਦਾ ਅਸਲਾ ਲਾਇਸੈਂਸ ਲੈਣਾ ਚਾਹੁੰਦਾ। ਇਹਦੇ 'ਚ ਵਿਸ਼ੇਸ਼ ਕਥਨ ਦੀ ਕੋਈ ਗੱਲ ਹੀ ਨਹੀਂ ਰਹਿ ਗਈ। ਹੁਣ ਜੇ ਸੋਚਿਆ ਜਾਵੇ, ਬੀਤੇ ਸਮੇਂ ਜਿਹੜੇ ਜੰਗ ਹੋਏ ਆ ਸਾਡੇ ਗੁਆਂਢੀ ਮੁਲਕ ਦੇ ਨਾਲ, ਉਦੋਂ ਆਰਮੀ ਨੇ ਖੁਦ ਵੀ ਜਿਹੜੇ ਸਾਡੇ ਲੋਕਾਂ ਨੂੰ ਹਥਿਆਰ ਦਿੱਤੇ ਸਨ, ਆਮ ਲੋਕਾਂ ਨੂੰ, ਕਿ ਤੁਸੀਂ ਭਾਈ ਜੇਕਰ ਕਿਤੇ ਮੈਦਾਨੀ ਜੰਗ ਜ਼ਿਆਦਾ ਛਿੜ ਪਈ ਤੇ ਤੁਸੀਂ ਆਪਦੀ ਸਵੈ ਰੱਖਿਆ ਕਰੋ। ਤੇ ਇੱਥੇ ਜਿਹੜਾ ਦੇਣਾ ਸੀ ਕੁਝ, ਉਹ ਵੀ ਖੋਇਆ ਜਾ ਰਿਹਾ। ਕਿਹੜਾ ਕਿਹੜਾ ਵਿਭਾਗ ਤੁਹਾਡਾ ਇਹੋ ਜਿਹੀ ਰਿਪੋਰਟ ਹਰ ਨਾਗਰਿਕ ਦੀ ਜਾਰੀ ਕਰ ਲੇਗਾ? ਕਿੰਨਾ ਸਮਾਂ ਲੱਗ ਜਾਏਗਾ? ਤੇ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਪਏ ਨੇ, ਉਸ ਹਾਲਾਤ ਤੇ ਤਾਂ ਖੁੱਲ੍ਹ ਚਾਹੀਦੀ ਸੀ ਕਿ ਅਫਸਰ ਜਾ ਕੇ ਪਿੰਡਾਂ 'ਚ ਜਿਹਨੂੰ ਜਿਹਨੂੰ ਲੋੜ ਹੈ ਉਹਨੂੰ ਭਾਈ ਲਾਇਸੈਂਸ ਦੇ ਕੇ ਆਓ, ਬਣਾ ਕੇ ਦੇ ਕੇ ਆਓ। ਪਰ ਉਹ ਇੱਥੇ ਔਖਾ ਰਿਹਾ। ਇਹ ਨਵੀਂ ਤੋਂ ਨਵੀਂ ਸ਼ਰਤ ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ ਹੈ, ਨਵੀਂ ਤੋਂ ਨਵੀਂ ਜਿਹੜੀ ਸ਼ਰਤ ਅਪਣਾਈ ਜਾ ਰਹੀ ਹੈ।
ਮੇਰਾ ਖਿਆਲ ਹੈ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਤੁਸੀਂ, ਹਰ ਬੰਦਾ ਇਹਨਾਂ ਦਾ ਨਾਮ ਬਹੁਤ ਸਤਿਕਾਰ ਦੇ ਨਾਲ ਲੈਂਦਾ। ਜਿੰਨੀ ਇਹਨਾਂ ਨੇ ਬਣਾ ਕੇ ਰੱਖੀ ਹੋਈ ਹੈ, ਜਿੰਨੀ ਇਹਨਾਂ ਨੇ ਇਮਾਨਦਾਰੀ ਨਾਲ ਕੰਮ ਕਰੀ ਹੈ, ਜਿੰਨੀਆਂ ਲੋਕਾਂ ਨੂੰ ਇਹਨਾਂ ਨੇ ਨੌਕਰੀਆਂ ਦਵਾਈਆਂ ਨੇ, ਔਰ ਕੋਈ ਇਹ ਨਹੀਂ ਹੈ ਕਿ ਕਿਸੇ ਤੋਂ ਕੋਈ ਮਠਿਆਈ ਦਾ ਡੱਬਾ ਲਿਆ ਹੋਵੇ, ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ। ਅੱਜ ਤੱਕ ਦੇਖੋ, ਅਸਲ ਤਾਂ ਨੌਕਰੀ ਤੱਕ ਹੁੰਦਾ ਕਿ ਬਹੁਤ ਘੱਟ ਲੋਕ ਨੇ ਜਿਹੜੇ ਨੌਕਰੀ ਦੇ ਵਿੱਚ ਬਹੁਤ ਆਪਣੀ ਚਿੱਟੀ ਚਾਦਰ ਲੈ ਕੇ ਰਿਟਾਇਰ ਹੁੰਦੇ ਨੇ। ਪਰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਦੇ ਜਿੰਨੇ ਦੋਸਤ ਮਿੱਤਰ ਵੀ ਨੇ, ਸਿੱਧੂ ਸਾਹਿਬ ਆਏ ਨੇ, ਭਿੰਡਰ ਸਾਹਿਬ ਆਏ ਨੇ, ਸਾਰੇ ਪੂਰੇ ਦੇ ਪੂਰੇ ਇਮਾਨਦਾਰ ਨੇ ਔਰ ਕੰਮ ਕਰਨ ਆਏ ਨੇ। ਆਪਣੇ ਯੂਨੀਅਨ 'ਚ ਵੀ ਕੰਮ ਕੀਤਾ ਇਹਨਾਂ ਨੇ, ਐਨ ਤਕੜੇ ਹੋ ਕੇ ਕੰਮ ਕੀਤਾ। ਆਪਣੇ ਜਿੰਨੇ ਵੀ ਇਹਨਾਂ ਦੇ ਮੁਲਾਜ਼ਮ ਸੀ, ਹੋਰ ਦੀ ਜਿੰਨੀਆਂ ਸਹੂਲਤਾਂ ਇਹਨਾਂ ਨੇ ਲੈ ਕੇ ਦਿੱਤੀਆਂ ਨੇ। ਔਰ ਨਗਰ ਦੇ ਵਿੱਚ ਵੀ ਕੋਈ ਕੰਮ ਹੋਵੇ, ਕੋਈ ਵਿਆਹ ਦਾ ਕੰਮ ਹੋਵੇ, ਕੋਈ ਸਪੋਰਟਸ ਦਾ ਕੰਮ ਹੋਵੇ, ਕੋਈ ਡਿਵੈਲਪਮੈਂਟ ਦਾ ਕੰਮ ਹੋਵੇ, ਉਹਦੇ ਵਿੱਚ ਵੀ ਇਹਨਾਂ ਦਾ ਵੱਧ ਤੋਂ ਵੱਧ ਯੋਗਦਾਨ ਹੁੰਦਾ, ਬਹੁਤ ਪੋਜ਼ੀਟਿਵ। ਨਹੀਂ ਤਾਂ ਅੱਜ ਹਰ ਘਰ ਦੇ ਵਿੱਚ ਧੜੇਬੰਦੀ ਹੈ, ਹਰ ਪਿੰਡ ਦੇ ਵਿੱਚ ਧੜੇਬੰਦੀ ਹੈ, ਪਰ ਇਹ ਧੜੇਬੰਦੀ ਤੋਂ ਉੱਤੇ ਉੱਤੇ ਉੱਠ ਰਹੇ ਹਨ। ਰਾਤ ਸਾਡੀ ਕਾਫੀ ਲੇਟ ਗੱਲ ਹੋਈ ਸੀ ਤੇ ਜਿੰਨੇ ਮੇਰੀ ਗੱਲ ਹੋਈ, ਮੈਨੂੰ ਯਾਦ ਹੈ ਮੈਂ ਜਸਪਾਲ ਨਾਲ ਗੱਲ ਕੀਤੀ, ਮੈਨੂੰ ਕਹਿੰਦੇ ਪਤਾ ਕਰ ਲਿਓ, ਪਿੰਡਾਂ ਨੂੰ ਜ਼ਰੂਰ ਪੁੱਛ ਲਿਓ। ਤੇ ਮਾਂ ਜਦ ਮੈਂ ਸਾਰੇ ਪਿੰਡ ਨੂੰ ਪੁੱਛ ਲਿਆ, ਇੱਕ ਬੰਦੇ ਨੇ ਵੀ ਇਹ ਨਹੀਂ ਗੱਲ ਕਹੀ। ਉਹ ਕਹਿੰਦੇ ਜੇ ਜੀਐਮ ਸਾਹਿਬ ਆ ਗਏ ਸਾਨੂੰ ਸਾਰਾ ਨਗਰ ਹੀ ਆ ਗਿਆ ਤੁਹਾਡਾ, ਸਾਰੀ ਕੰਸਟੀਚੁਐਂਸੀ ਆ ਗਈ। ਮਤਲਬ ਇੰਨੀ ਖੁਸ਼ੀ ਮੇਰਾ ਖਿਆਲ ਵੀ ਹੋਈ ਹੈ, ਉਨੀ ਸ਼ਾਇਦ ਜੀਐਮ ਸਾਹਿਬ ਨੂੰ ਖੁਸ਼ੀ ਨਾ ਹੋਈ ਹੋਵੇ ਜਿੰਨੇ ਸਾਰੇ ਨਗਰ ਵਾਲਿਆਂ ਨੂੰ ਖੁਸ਼ੀ ਹੋਈ ਹੈ। ਬਹੁਤ ਵੱਡੀ ਖੁਸ਼ੀ ਹੋਈ ਹੈ। ਸੋ ਮੈਂ ਬਹੁਤ ਧੰਨਵਾਦ ਕਰਦਾ ਜੀਐਮ ਸਾਹਿਬ ਦਾ ਔਰ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਆਪਣੇ ਸਮਾਜ ਦੀ ਤਰੱਕੀ ਕਰਾਉਣੀ ਹੈ, ਆਪਣੇ ਭਾਈਚਾਰੇ ਦੀ ਤਰੱਕੀ ਕਰਾਉਣੀ ਹੈ, ਐਜੂਕੇਸ਼ਨ ਦੇ ਵਿੱਚ ਬਹੁਤ ਬੜਾ ਯੋਗਦਾਨ ਹੈ ਇਹਨਾਂ ਦਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਗੁਰੂ ਅੱਗੇ ਹੀ ਅਰਦਾਸ ਕਰਦਾ ਕਿ ਅਸੀਂ ਸਾਰੇ ਜਾਣੇ ਰਲ ਕੇ ਆਪਣੇ ਨਗਰ ਦੀ, ਆਪਣੇ ਪਿੰਡ ਦੀ, ਆਪਣੇ ਸੂਬੇ ਦੀ, ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ। ਧੰਨਵਾਦ।
ਰਖੜਾ ਸਾਹਿਬ, ਕਿਸ ਤਰ੍ਹਾਂ ਦੇ ਪੰਜਾਬ ਦੇ ਰਾਜਪਾਲ ਵੱਲੋਂ ਨਸ਼ਿਆਂ ਲੈ ਕੇ ਯਾਤਰਾ ਜਿਹੜੀ ਅੱਜ ਅਖੀਰਲਾ ਦਿਨ ਹੈ, ਕੱਢੀ ਜਾ ਰਹੀ ਹੈ ਤੇ ਵਿਰੋਧੀਆਂ ਵੱਲੋਂ ਤੰਜ ਵੀ ਕੱਸਿਆ ਜਾ ਰਿਹਾ, ਸੁਖਬੀਰ ਸਿੰਘ ਬਾਦਲ ਵੱਲੋਂ ਵੀ ਹਿੱਸਾ ਲਿਆ ਗਿਆ ਉਸ ਯਾਤਰਾ ਦੇ ਵਿੱਚ।
ਦੇਖੋ, ਵੈਸੇ ਤਾਂ ਚੰਗੀ ਗੱਲ ਹੈ, ਕੋਈ ਇਹਦੇ ਕੋਈ ਨਿੰਦਣ ਵਾਲੀ ਗੱਲ ਨਹੀਂ, ਨਿੰਦਾ ਜਿਹਨੂੰ ਮਰਜ਼ੀ ਦਿਓ।
ਕਰਨਾ ਚਾਹੀਦਾ ਕੰਮ, ਪਰ ਜਿੱਦੋਂ ਦੇ ਅਸੀਂ ਲੱਗੇ ਹਾਂ ਨਸ਼ੇ ਵੱਧ ਹੀ ਰਹੇ ਨੇ ਦਿਨ ਪਰ ਦਿਨ। ਲੋਕਾਂ ਦੇ ਮਨਾਂ ਦੇ ਵਿੱਚ ਵਸਾਉਣ ਵਾਲੀ ਗੱਲ ਹੈ। ਜਿਵੇਂ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਨਾ, ਗੁਰੂ ਸਾਹਿਬ ਦੇ ਘੋੜੇ ਨੂੰ ਤਮਾਕੂ ਦੇ ਖੇਤ 'ਚ ਪੌੜ ਨਹੀਂ ਪਾਇਆ, ਐਦਾਂ ਲੋਕਾਂ ਨੂੰ ਸਿੱਖਿਆ ਦੇ ਕੇ ਉਹ ਪਿੱਛੇ ਲਾਉਣ ਵਾਲੀ ਗੱਲ ਹੈ ਕਿ ਜਿਹੜੇ ਨਸ਼ੇ ਨੇ ਮਾੜੀ ਚੀਜ਼ ਹੈ, ਇਹ ਤੁਹਾਡੀ ਜ਼ਿੰਦਗੀ, ਤੁਹਾਡੇ ਮਾਂ-ਬਾਪ ਦੀ ਜ਼ਿੰਦਗੀ, ਤੁਹਾਡੇ ਸਮਾਜ ਦੀ ਜ਼ਿੰਦਗੀ ਸਾਰਿਆਂ ਦੀ ਬਰਬਾਦ ਕਰ ਦਿੰਦੇ ਨੇ। ਸੋ ਉਹ ਵੀ ਕਰਨ ਦੀ ਲੋੜ ਹੈ, ਸਾਨੂੰ ਢਾਡੀਆਂ ਦੀ ਲੋੜ ਹੈ, ਸਾਨੂੰ ਕਵੀਸ਼ਰੀਆਂ ਦੀ ਲੋੜ ਹੈ, ਸਾਨੂੰ ਜਿਹੜੇ ਪ੍ਰਚਾਰਕ ਹੈ ਉਹਨਾਂ ਦੀ ਲੋੜ ਹੈ। ਪ੍ਰਚਾਰ ਕਰਕੇ ਜਿਹੜਾ ਕੰਮ ਹੋ ਸਕਦਾ ਹੈ ਉਹ ਸ਼ਾਇਦ ਪੁਲਿਸ ਵਾਲੇ ਜਾਂ ਹੋਰ ਕਰਕੇ ਨਹੀਂ ਹੋ ਸਕਦਾ।
ਤੇ ਈਡੀ ਵੱਲੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਣ ਜਾਰੀ ਕੀਤੇ ਨੇ ਈਡੀ ਵੱਲੋਂ, ਭਾਵੇਂ ਕਿ ਉਹ ਭਾਜਪਾ ਦੇ ਵਿੱਚ, ਫਿਰ ਵੀ ਭਾਜਪਾ ਨੇ ਸੰਮਣ ਜਾਰੀ ਕੀਤੀ ਈਡੀ।
ਦੇਖੋ, ਉਸ ਬਾਰੇ ਮੈਂ ਕੀ ਕਹਿ ਸਕਦਾ, ਤਾਂ ਜਾਂ ਈਡੀ ਨੂੰ ਪਤਾ ਹੈ ਜਾਂ ਸੈਂਟਰ ਸਰਕਾਰ ਨੂੰ ਪਤਾ ਜਾਂ ਕੈਪਟਨ ਸਾਹਿਬ ਨੂੰ ਪਤਾ।
ਕੀ ਹੋਣਾ ਚਾਹੀਦਾ ਜੀ?
ਕਿਸੇ ਦੇ ਗੱਲ ਜੇ ਕੋਈ ਗੱਲ ਹੈਗੀ ਤਾਂ ਹੋਣੀ ਚਾਹੀਦੀ, ਜੇ ਕੋਈ ਗੱਲ ਹੈਗੀ ਤਾਂ ਹੋਣੀ ਚਾਹੀਦੀ ਹੈ। ਦੇਖੋ, ਕਦੇ ਵੀ ਕਿਸੇ ਬੰਦੇ ਜਾਤ ਨਹੀਂ ਹੋਣੀ ਚਾਹੀਦੀ। ਜੇ ਬੰਦਾ ਕੋਈ ਮਾੜਾ ਕੰਮ ਕਰਦਾ ਤਾਂ ਉਹਦੇ 'ਚ ਰਿਆਇਤ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇਸ ਗੱਲ ਦੇ ਹੱਕ 'ਚ ਹਾਂ, ਜੇ ਬੰਦਾ ਜਿੱਥੇ ਵੀ ਗਲਤੀ ਕਰਦਾ ਉਹਨੂੰ ਜੇ ਉਨੀ ਸਜ਼ਾ ਮਿਲ ਜਾਵੇ ਤਾਂ ਗਾਹਾਂ ਵਾਸਤੇ ਟਿਕ ਜਾਂਦਾ। ਜੇ ਸਜ਼ਾ ਨਾ ਮਿਲੇ ਫਿਰ ਬੰਦਾ ਅੱਗੇ ਵੱਧ ਜਾਂਦਾ। ਜੇ ਤੁਸੀਂ ਗਲਤ ਗੱਲ ਕਰਦੇ ਹੋ ਤਾਂ ਉਹਦੇ ਨਾਲ ਵੀ ਨੁਕਸਾਨ ਹੈ। ਜੇ ਅੱਤਵਾਦ ਹੋਇਆ, ਉਹ ਪੁਲਿਸ ਕਰਕੇ ਅੱਤਵਾਦ ਹੋਇਆ, ਲੋਕਾਂ ਨਾਲ ਜ਼ਿਆਦਤੀਆਂ ਹੋਈਆਂ, ਧੱਕੇ ਹੋਏ, ਉਹਦੇ ਨਾਲ ਸਾਡਾ ਅੱਤਵਾਦ ਵਧਿਆ। ਜੇ ਸਹੀ ਤਰੀਕੇ ਨਾਲ ਕੰਮ ਹੁੰਦਾ ਸ਼ਾਇਦ ਇਹ ਅੱਤਵਾਦ ਇੰਨਾ ਨਾ ਵੱਧਦਾ।
Majithia ਨਾਲ ਕੋਈ ਗੱਲਬਾਤ ਇੱਕ ਅਕਾਲੀ ਦਲ ਦਾ ਇੱਕ ਕਦ ਹੋਣ ਜਾ ਰਿਹਾ?
ਦੇਖੋ, ਹਾਲੇ ਤਾਂ ਕੋਈ ਗੱਲਬਾਤ ਨਹੀਂ ਹੋਈ। ਮੈਂ ਤਾਂ ਪਹਿਲਾਂ ਵੀ ਗੱਲ ਕਹੀ ਸੀਗੀ ਕਿ ਵੀ ਜੇ ਅਸੀਂ 2 ਦਸੰਬਰ ਦਾ ਹੁਕਮਨਾਮਾ ਜਿਹੜਾ ਸ੍ਰੀ ਅਕਾਲ ਤਖਤ ਤੋਂ ਹੋਇਆ ਹੈ, Majithia ਸਾਹਿਬ ਨੂੰ ਆਉਣ ਦੀ ਲੋੜ ਨਹੀਂ, ਅਸੀਂ ਨੰਗੇ ਪੈਰੀਂ ਜਾਵਾਂਗੇ।